ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ heavy party wear suit dupatta share ਕਰਾਂਗੇ। ਸੋ ਇਹ ਹੈਵੀ ਦੁਪੱਟਿਆਂ ਨਾਲ ਬਣੇ ਹੋਏ ਪੀਸਿਸ ਆ ਜੀ। ਤੁਸੀਂ ਕਿਸੇ ਵੀ ਕਲਰ ਚੋਇਸ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਰਡਰ ਪਲੇਸ ਕਰਨ ਲਈ ਆਪਣਾ WhatsApp number ਹੈਗਾ ਜੀ seven five eight nine two three one three seven seven। ਸੋ ਉਸ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ ਕਿਸੇ ਵੀ ਸੂਟ ਦਾ, ਜੋ ਵੀ ਤੁਹਾਨੂੰ ਪਸੰਦ ਹੈ। ਕਲਰ ਚੋਇਸ ਸੇਮ ਕਰਨਾ, ਸੇਮ ਕਰ ਸਕਦੇ ਹੋ, ਸੈਮੀ ਤੇ, ਪਿਓਰ ਤੇ, ਵਿਦ ਦੁਪੱਟਾ, ਵਿਦਆਊਟ ਦੁਪੱਟਾ। ਸੋ ਤੁਸੀਂ ਪ੍ਰਾਈਸ ਆ ਜਿਹੜੀ ਪੁੱਛ ਸਕਦੇ ਹੋ, then ਤੁਹਾਨੂੰ ਪ੍ਰਾਈਸ ਠੀਕ ਲੱਗਦਾ, ਤੁਸੀਂ ਆਰਡਰ ਕਨਫਰਮ ਕਰ ਸਕਦੇ ਹੋ। ਜਿਵੇਂ ਇਹ ਮਜ਼ੰਟਾ ਸ਼ੇਡ ਹੈ ਜੀ, ਰਾਣੀ ਮਜ਼ੰਟਾ ਸ਼ੇਡ ਹੈਗਾ, ਬਿਲਕੁਲ ਨਿਊ ਸੂਟ ਹੈਗਾ, ਨਿਊ ਡਿਜ਼ਾਈਨ ਹੈ ਇਹ। ਸੋ ਇਹਦੇ ਵਿੱਚ ਗੋਟਾ ਪਲੱਸ ਆਰੀ ਦਾ ਅਸੀਂ ਵਰਕ ਕੀਤਾ ਹੋਇਆ। ਸੋ ਤੁਸੀਂ ਦੇਖ ਸਕਦੇ ਹੋ, ਆਰੀ ਦਾ ਵਰਕ ਹੈ, ਵਿੱਚ ਥੋੜਾ ਥ੍ਰੈਡ ਦਾ ਵੀ ਯੂਜ਼ ਕੀਤਾ ਹੋਇਆ ਔਰ ਗੋਟੇ ਦਾ ਵਰਕ ਹੈ ਜੀ। ਸੋ ਇਹ ਫਰੰਟ ਹੈਗਾ, ਇਹ ਉੱਪਰ ਤੱਕ ਆ ਜਿਹੜਾ ਫਰੰਟ ਦੇ ਉੱਪਰ ਦੋਨੋਂ ਸਾਈਡਸ ਤੋਂ ਜਿਹੜੀ ਆ ਸੈਂਟਰ ਪੈਨਲ ਬਣਦਾ ਇਹਦਾ ਔਰ ਵਿੱਚ ਬੂਟੀ ਹੈ। ਜਦੋਂ ਆਪਾਂ ਸਟਿਚਿੰਗ ਕਰਦੇ ਹਾਂ ਤੇ ਇਹ ਸਾਰਾ ਜਿਹੜਾ ਲੁੱਕ ਹੈ, ਹੈਵੀ ਲੁੱਕ ਆਉਂਦੀ ਹੈ ਸਾਰੇ ਫਰੰਟ ਦੀ। ਸੋ ਇਹ ਜਾਰਜਟ ਸਟੱਫ ਤੇ ਹੈ ਜੀ, ਇਹ ਪਿਓਰ ਤੇ ਬਣਿਆ ਹੋਇਆ, ਤੁਸੀਂ ਸੈਮੀ ਤੇ ਵੀ ਬਣਾ ਸਕਦੇ ਹੋ। ਸੋ ਅਸੀਂ ਜਿਵੇਂ ਵੀ ਕਸਟਮਰ ਦੀ ਚੋਇਸ ਹੁੰਦੀ ਹੈ, ਸੋ ਉਸ ਦੇ ਅਕੋਰਡਿੰਗ ਹੈ ਜਿਹੜਾ ਸੂਟਸ ਰੈਡੀ ਕਰਦੇ ਹਾਂ। ਇਹ ਦੇਖੋ, ਸੋ ਬਹੁਤ ਹੀ ਪਿਆਰਾ ਇਹ ਕਲਰ ਹੈ ਔਰ ਉੱਪਰ ਜਿਹੜਾ ਗੋਟੇ ਦੀ ਬਹੁਤ ਹੀ ਪਿਆਰੀ ਗ੍ਰੇਸ ਆਈ ਹੈ। ਔਰ ਸਭ ਤੋਂ ਜਿਹੜੀ ਬੈਸਟ ਚੀਜ਼ ਹੈਗੀ ਹੈ ਇਹਦਾ ਦੁਪੱਟਾ। ਸੋ ਚਨੌਨ ਤੇ ਬਣਿਆ ਹੋਇਆ ਜੀ। ਬਹੁਤ ਸਾਰੇ ਕਸਟਮਰਸ ਨੂੰ ਜਿਹੜਾ ਔਰਗੈਂਜ਼ਾ ਸਟੱਫ ਨਹੀਂ ਪਸੰਦ, ਕਿਉਂਕਿ ਚਨੌਨ ਪਸੰਦ ਕਰਦੇ ਆ, ਔਰਗੈਂਜ਼ਾ ਜਿਵੇਂ ਕਿ ਤੁਹਾਡੇ ਸਿਰ ਤੇ ਨਹੀਂ ਟਿਕਦਾ ਹੈਗਾ, ਸੋ ਉਹਦੇ ਅਕੋਰਡਿੰਗ ਸਾਰਿਆਂ ਨੂੰ ਪਸੰਦ ਨਹੀਂ ਹੈਗਾ। ਸੋ ਤੁਸੀਂ ਇਹ ਜਿਹੜਾ ਵਰਕ ਹੈਗਾ ਦੇਖ ਸਕਦੇ ਹੋ ਕਿ ਚਨੌਨ ਤੇ ਕਿਵੇਂ ਲੱਗਦਾ ਹੈਗਾ। ਪੂਰਾ ਹੈਵੀ ਇਹਦਾ ਜਿਹੜਾ ਬਾਰਡਰ ਬਣਦਾ ਜੀ, four side border, completely heavy suit ਬਣਦਾ। ਸੋ ਇਹ ਦੇਖੋ, ਔਰ ਚਨੌਨ ਤੇ ਇਹਦੀ ਬਹੁਤ ਹੀ ਪਿਆਰਾ ਇਹਦੀ ਲੁੱਕ ਆਈ ਹੈ। ਸੋ ਔਰਗੈਂਜ਼ਾ ਤੇ ਵੀ ਕਰਾ ਸਕਦੇ ਹੋ, ਕਿਉਂਕਿ ਔਰਗੈਂਜ਼ਾ ਕੋਲ ਆਪਣੇ ਕੋਲ ਬਹੁਤ ਸਾਰੀ ਆਪਸ਼ਨ ਜ਼ਿਆਦਾ ਔਰਗੈਂਜ਼ਾ ਦੀ ਹੁੰਦੀ ਹੈ ਕਿ ਵਰਕ ਹੈ ਜਿਹੜਾ ਠੀਕ ਨਹੀਂ ਲੱਗਦਾ। ਇਹਦਾ ਜਿਹੜਾ ਇੱਕ ਬਾਰਡਰ ਕੰਪਲੀਟ ਬਣ ਜਾਂਦਾ। ਸੋ ਇਹ ਜਿਹੜਾ ਚਨੌਨ ਤੇ ਵੀ ਬਹੁਤ ਹੀ ਪਿਆਰੀ ਇਹਦੀ ਲੁੱਕ ਆਉਂਦੀ ਹੈ। ਜੇ ਅਗਰ ਤੁਸੀਂ ਸਿਰ ਤੇ ਵੀ ਲੈਣਾ ਤੇ ਇਹਦੀ ਜਿਹੜੀ ਫਾਲ ਹੈਗੀ ਹੈ ਬਹੁਤ ਹੀ ਪਿਆਰੀ, ਜਿਹੜੀ ਤੁਹਾਡੇ ਸਿਰ ਤੇ ਵੀਅਰ ਕਰਨ ਲਈ ਵੀ ਇਹ ਜਿਹੜਾ ਵਰਕ ਹੈਗਾ ਠੀਕ ਹੈਗਾ, ਕਿਉਂਕਿ ਜਦੋਂ ਆਪਾਂ ਚਨੌਨ ਤੇ ਇਕੱਲਾ ਕੱਟ ਵਰਕ ਕਰਦੇ ਹਾਂ ਤਾਂ ਉਸ ਇਕੱਠਾ ਹੋ ਜਾਂਦਾ। ਸੋ ਇਹਦੇ ਜਿਹੜਾ ਬਾਰਡਰ ਹੈਗਾ ਬਹੁਤ ਹੀ ਪਿਆਰਾ ਹੈ ਤੇ ਬਾਰਡਰ ਦੇ ਅਕੋਰਡਿੰਗ ਇਹਦੀ ਜਿਹੜੀ ਲੁੱਕ ਹੈ ਬਹੁਤ ਪਿਆਰੀ ਆਉਂਦੀ ਹੈ। ਸੋ ਇਹ ਵੀ ਸਿੰਗਲ ਸ਼ੇਡ ਦਾ ਸੂਟ ਦੇ ਨਾਲ ਦੇ ਸ਼ੇਡ ਦਾ ਦੁਪੱਟਾ ਫੋਰ ਸਾਈਡਡ ਬਣਦਾ ਜੀ। ਔਰ ਨੈਕਸਟ ਸੂਟ ਹੈਗਾ ਜੀ ਮਸਟਰਡ ਯੈਲੋ ਦੇ ਵਿੱਚ। ਇਹ ਦੇਖੋ, ਓਨਲੀ ਇਹਦੇ ਵਿੱਚ ਬੂਟੀ ਕੀਤੀ ਹੋਈ ਹੈ ਔਰ ਪੋਟਲੀ ਬਟਨ ਦਿੱਤੇ ਹੋਏ ਆ, ਗੋਟੇ ਦੀ ਬੂਟੀ ਇਹਦੇ ਵਿੱਚ। ਇਹ ਸ਼ਰਟ ਹੈ ਜਿਹੜਾ ਬਿਲਕੁਲ ਸ਼ਾਰਟ ਲੈਂਥ ਦਾ ਸ਼ਰਟ ਹੈਗਾ ਜੀ, ਕਿਉਂਕਿ ਇਹਦੇ ਨਾਲ ਆ ਜਿਹੜਾ ਗਰਾਰਾ ਬਣਾਇਆ ਹੋਇਆ। ਇੱਕ ਬੱਚੀ ਦਾ ਸੂਟ ਹੈ, ਸੋ ਉਹਦੇ ਅਕੋਰਡਿੰਗ ਹੈ ਜਿਹੜੀ ਫਲੇਅਰ ਬਣੀ ਹੋਈ ਹੈ। ਸੋ ਇਸ ਤਰ੍ਹਾਂ ਬਹੁਤ ਹੀ ਹੈਵੀ ਗਰਾਰਾ ਸੂਟ ਹੈ। ਜਿਵੇਂ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਗਰਾਰਾ ਸੂਟ ਹੈ ਜਿਹੜੀ ਇਹਦੀ ਲੁੱਕ ਆਊਗੀ। ਸੋ ਇਹਦੇ ਨਾਲ ਜਿਹੜਾ ਮੈਚਿੰਗ ਹੈਗਾ ਜੀ, ਜਿਵੇਂ ਅਸੀਂ ਗ੍ਰੇ ਸ਼ੇਡ ਹੈ ਜਿਹੜਾ ਥੋੜਾ ਸ਼ਰਟ ਦੇ ਵਿੱਚ ਵੀ ਟੱਚ ਦਿੱਤਾ ਹੋਇਆ, ਔਰ ਇਹਦੇ ਨਾਲ ਗ੍ਰੇ ਕਲਰ ਦਾ ਦੁਪੱਟਾ ਹੈਗਾ। ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਵਰਕ ਹੈਗਾ ਜੀ। ਔਰ ਅਗਰ ਤੁਸੀਂ ਪ੍ਰਾਈਸ ਪੁੱਛਦੇ ਹੋ, ਸਿੰਪਲ ਸੂਟ ਦੇ ਵਿੱਚ ਵੀ ਸ਼ਰਟ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਬੂਟੀ ਆਊਗੀ ਜੀ। ਜੋ ਤੁਸੀਂ ਇਹ ਸ਼ਰਟ ਦੇਖਿਆ, ਸਿੰਪਲ ਸਲਵਾਰ ਸੂਟ ਦੇ ਨਾਲ ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਬੂਟੀ ਆਊਗੀ, dupatta as it is same ਹੋਊਗਾ ਜਿਵੇਂ ਕਿ ਇਹ ਹੈਗਾ। ਸੋ ਔਰਗੈਂਜ਼ਾ ਦੁਪੱਟਾ ਹੈ ਜੀ ਇਹ, ਸਾਈਡਸ ਤੇ ਕੱਟ ਵਰਕ ਹੈ। ਇਹ ਦੇਖੋ, ਬਰੀਕ ਜਿਹਾ ਕੱਟ ਵਰਕ ਹੈ, ਵਿੱਚ ਹੈ ਜਿਹੜਾ ਸੈਂਟਰ ਪੈਨਲ ਬਣਦਾ ਹੈਗਾ। ਸੋ ਇਸ ਤਰ੍ਹਾਂ ਸੈਂਟਰ ਦੇ ਵਿੱਚ ਫਿਰ ਫਲਾਵਰ ਆ ਜਾਂਦੇ ਆ। ਸੋ ਇਹ ਪੂਰਾ ਹੈਵੀ ਦੁਪੱਟਾ ਬਣਦਾ ਹੈ। ਇਹ ਦੇਖੋ, ਸੈਂਟਰ ਦੇ ਵਿੱਚ ਫਲਾਵਰ ਆ ਜਾਂਦੇ ਆ, ਫਿਰ ਦੂਸਰੀ ਸਾਈਡ ਫਲਾਵਰ ਆ ਜਾਂਦੀ ਹੈ। ਔਰ ਗੋਟਾ ਔਰਗੈਂਜ਼ਾ ਟਰਾਂਸਪੇਰੈਂਟ ਹੈ ਜੀ, ਇਸੇ ਲਈ ਜਿਹੜਾ ਤੁਹਾਨੂੰ ਸ਼ੋ ਥੋੜਾ ਜਿਹਾ ਘੱਟ ਹੋ ਰਿਹਾ। ਸੋ ਇਹ ਵਿਚਕਾਰ ਆ ਜਿਹੜਾ ਇੰਨਾ ਜਗ੍ਹਾ ਚਾਰ ਇੰਚ ਛੱਡ ਕੇ ਬਾਰਡਰ ਦੇ ਵਿੱਚ ਹੈ ਬਾਰਡਰ ਤੋਂ, ਸੋ ਵਿੱਚ ਇਹ ਸਕੁਏਅਰ ਬਣਦਾ ਜੀ ਦੁਪੱਟੇ ਦੇ ਫੋਰ ਸਾਈਡਡ। ਸੋ ਉਹਦੇ ਤੇ ਵਰਕ ਹੈਗਾ। ਸੋ ਤੁਸੀਂ ਇਹ ਗਰਾਰਾ ਸੂਟ ਵੀ ਟਰਾਈ ਕਰ ਸਕਦੇ ਹੋ ਆਪਣੇ ਫੰਕਸ਼ਨ ਦੇ ਅਕੋਰਡਿੰਗ, ਜਿਵੇਂ ਕਿ ਅੱਜ ਕੱਲ੍ਹ ਗਰਾਰਾ ਸੂਟ ਦਾ ਕਾਫੀ ਟ੍ਰੈਂਡ ਹੈਗਾ। ਔਰ ਇਹ ਹੈਗਾ ਜੀ ਪੀਚ ਕਲਰ ਦਾ ਸੂਟ, ਬਹੁਤ ਹੀ ਪਿਆਰਾ ਇਹ ਬਣਿਆ ਹੋਇਆ ਪੀਸ ਹੈ। ਸੋ ਇਸ ਤਰ੍ਹਾਂ ਹੋ ਗਿਆ ਜੀ ਇਹ ਸ਼ਰਟ ਦਾ ਡਿਜ਼ਾਈਨ, ਔਰ ਜਿਹੜਾ ਦੁਪੱਟੇ ਦਾ ਡਿਜ਼ਾਈਨ ਹੈਗਾ ਇਹ ਇਸ ਤਰ੍ਹਾਂ ਬਣਦਾ ਹੈ। ਪੱਲੇ ਆ ਜਿਹੜੇ ਇਹਦੇ ਹੈਵੀ ਹੈ ਦੋਨੋਂ ਸਾਈਡਸ ਤੋਂ, ਔਰ ਸਾਈਡਸ ਤੇ ਇਸ ਤਰ੍ਹਾਂ ਦਾ ਫੋਰ ਸਾਈਡ ਕੱਟ ਵਰਕ ਹੈ ਜੀ। ਸੋ ਇਹ ਵੀ ਕਾਫੀ ਹੈਵੀ ਦੁਪੱਟਾ ਹੋ ਜਾਂਦਾ ਹੈ।
ਸੋ ਤੁਸੀਂ ਜਿਵੇਂ ਤੁਹਾਡੀ ਚੋਇਸ ਹੈ ਜੀ, ਤੁਸੀਂ ਉਸ ਤਰ੍ਹਾਂ ਦੇ ਸੂਟ ਆ ਜਿਹੜੇ ਰੈਡੀ ਕਰਵਾ ਸਕਦੇ ਹੋ। ਔਰ ਆਪਣਾ ਇੰਸਟਾਗ੍ਰਾਮ ਲਿੰਕ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੋਊਗਾ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ। ਤੁਸੀਂ ਉੱਥੇ ਜਾ ਕੇ ਜਿਹੜਾ ਇੰਸਟਾ ਦਾ ਪੇਜ ਵੀ ਫੋਲੋ ਕਰ ਸਕਦੇ ਹੋ ਡੇਲੀ ਸੂਟਸ ਦੀਆਂ ਅਪਡੇਟਸ ਦੇਖਣ ਲਈ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.